ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋ ਠੀਕ ਹੋ? ਤੇ ਅੱਜ ਤੁਹਾਨੂੰ ਦਿਖਾਉਂਦੇ ਆਂਗੇ ਮੇਲਾ ਨਦਾਮਪੁਰ ਦਾ, ਜੋ ਕਿ ਕੋਈ ਜ਼ਿਆਦਾ ਵੱਡਾ ਤਾਂ ਨਹੀਂ ਹੈਗਾ, ਪਰ ਐ ਵੀ ਠੀਕ ਹੈਗਾ ਤੇ ਕਾਫੀ ਵੱਡਾ ਵੀ ਨਹੀਂ ਹੈਗਾ, ਕਾਫੀ ਛੋਟਾ ਵੀ ਨਹੀਂ ਹੈਗਾ। ਨਮਾਦੇ ਦੇ ਮੇਲੇ ਤੋਂ ਜਿਹੜਾ ਲਾਸਟ ਇਹ ਮੇਲਾ ਗਾ, ਉਹ ਲਾਸਟ ਹੀ ਚੱਲਦਾ ਹੁੰਦਾਗਾ। ਤੇ ਆਜੋ ਬਾਕੀ ਅ, ਕਰਦੇ ਆਂਗੇ ਵੀਡੀਓ ਸ਼ੁਰੂ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਾਹਮਣੇ ਮੱਥਾ ਟੇਕਦਾ ਜੀ, ਦੇਖੋ ਗੁਰੂ ਗੋਰਖਨਾਥ ਦਾ ਟੱਲਾ ਤੇ ਗੁੱਗਾ ਮਾੜੀ ਜੀ ਅ, ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋਗੇ।
ਸੰਗਤਾਂ ਨੂੰ ਬੇਨਤੀ ਕਰਦੇ ਆ ਭਾਈ, ਮੇਲੇ ਤੋਂ ਬਾਅਦ ਇਸ ਦਰਗਾਹ ਦੇ ਉੱਪਰ ਸੰਗਤਾਂ ਦਾ ਜੋ ਮੇਲੇ ਦੇ ਵਿੱਚ ਆਨੰਦ ਮਾਣਦੀਆਂ ਨੇ, ਤੁਸੀਂ ਕੈਮਰੇ ਦੀ ਨਿਗਰਾਨੀ ਦੇ ਵਿੱਚ ਆਨੰਦ ਮਾਣ ਰਹੇ ਹੋ।
ਤੁਸੀਂ ਦੇਖ ਸਕਦੇ ਹੋਗੇ ਤੇ ਸੰਗਤ ਬਹੁਤ ਜ਼ਿਆਦੇ, ਸੰਗਤ ਬਹੁਤ ਕਾਫੀ ਜ਼ਿਆਦਾ ਹੈਗੀ ਸੰਗਤ, ਤੁਸੀਂ ਦੇਖ ਸਕਦੇ ਹੋਗੇ ਉੱਪਰੋਂ।
ਅਸੀਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਕੈਮਰੇ ਦੀ ਨਿਗਰਾਨੀ ਦੇ ਵਿੱਚ ਇਹ ਮੇਲਾ ਦੇਖ ਰਹੇ ਹੋ, ਇਹ ਮੇਲਾ ਭਰਵਾਇਆ ਜਾ
ਤੇ ਬਾਕੀ ਚਲੋ ਆਪਾਂ ਚੱਲਦੇ ਆਂਗੇ ਹੁਣ ਅੱਗੇ ਤੇ ਤੁਹਾਨੂੰ ਦਿਖਾਉਂਦੇ ਆਂਗੇ ਮੇਲਾ। ਦੋ ਨਹਿਰਾਂ ਦੇ ਵਿਚਾਲੇ ਜਿਹੜੀ ਗੁੱਗਾ ਮਾੜੀ ਹੈਗੀ, ਉੱਥੇ ਮੇਲਾ ਲੱਗਦਾ ਜੀ ਇਹ। ਤੇ ਨਾਲ ਹੀ ਜੇ ਆਪਾਂ ਦੇਖੀਏ ਅ, ਸੰਗਤ ਵੀ ਕਾਫੀ ਹੈਗੀ। ਇਹ ਰੋਡ ਆ ਜੀ ਨਦਾਮਪੁਰ ਪਿੰਡ ਵਾਲੀ ਰੋਡ ਆ ਗਈ ਇਹ, ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਹੁਣ ਆਪਾਂ ਵੜਦੇ ਆਂਗੇ ਬਾਜ਼ਾਰ ਦੇ ਵਿੱਚ। ਤੇ ਸਾਹਮਣੇ ਬਾਜ਼ਾਰ ਨੇ ਜੀ, ਸੋਹਣੀਆਂ ਸੋਹਣੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖੋ ਹਰ ਇੱਕ ਸਮਾਨ ਇੱਥੋਂ ਮਿਲ ਜੂਗਾ। ਤੇ ਗੱਲ ਕਰੀਏ ਜੇ ਆਪਾਂ, ਬਾਜ਼ਾਰ ਦੇ ਵਿੱਚ ਰੌਣਕ ਪੂਰੀ ਹੈ, ਕਿਉਂਕਿ ਅ, ਮੇਲਾ ਕਾਫੀ ਜਿਹੜਾ ਸਾਲ ਬਾਅਦ ਆਉਂਦਾ ਗਾ ਇਹ, ਨਮਾਦਾਂ ਦੇ ਮੇਲੇ ਤੋਂ ਬਾਅਦ ਦੇ ਵਿੱਚ ਜਿਹੜਾ ਇਹ ਇਹ ਮੇਲਾ ਗਾ ਜਿਹੜਾ ਮਨਾਇਆ ਜਾਂਦਾ। ਤੁਸੀਂ ਦੇਖੋ ਰੌਣਕ ਪੂਰੀ ਹੈਗੀ ਮੇਲੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ। ਤੇ ਦੇਖੋ ਬਾਜ਼ਾਰਾਂ ਦੇ ਵਿੱਚ ਪੂਰੀਆਂ ਜਿਹੜੀਆਂ ਰੌਣਕਾਂ ਨੇਗੀਆਂ, ਬਾਜ਼ਾਰ ਵੀ ਕਾਫੀ ਨੇਗੇ ਇੱਧਰ ਤੇ ਇੱਕ ਬਾਜ਼ਾਰ ਇੱਧਰ ਹੈਗਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਹੁਣ ਆਪਾਂ ਚੱਲਦੇ ਆਂਗੇ ਅਗਲੇ ਪਾਸੇ। ਦੇਖੋ ਅ, ਨਮਾਦਾਂ ਦੇ ਮੇਲੇ ਜਿੰਨਾ ਹੀ ਇਕੱਠ ਹੈਗਾ ਇੱਥੇ ਵੀ। ਤੇ ਦੇਖੋ ਅੱਜ ਬਾਰਿਸ਼ ਵੀ ਪੈ ਗਈ ਤੇ ਉਹਦੇ ਕਰਕੇ ਜਿਹੜਾ ਪਾਣੀ ਰੁਕਿਆ ਹੋਇਆ ਬਾਰਿਸ਼ ਕਰਕੇ, ਤੇ ਬਾਕੀ ਠੀਕ ਸੀਗਾ। ਦੇਖੋ ਮੇਲਾ ਸਾਰਾ ਬਹੁਤ ਵਧੀਆ ਟੌਪ ਦਾ ਮੇਲਾ ਹੈਗਾ। ਤੇ ਆ ਵੀ ਬਹੁਤ ਵਧੀਆ ਚੀਜ਼ ਹੈਗੀ, ਦੇਖੋ ਇਹ ਵੀ ਰਿੰਗ ਪਾਉਂਦੇ ਨੇਗੇ ਇਹਦੇ 'ਚ, ਜਿੰਨੇ 'ਚ ਰਿੰਗ ਪੈ ਗਿਆ ਤਾਂ ਉਹ ਤੁਹਾਡਾ ਗਾ। ਦੇਖੋ ਇਹ ਕਿੰਨੇ ਦਾ ਵੀਰੇ? ਇਹ ਇਹ ਕਿੰਨੇ ਦਾ ਜੋੜਾ? ਅੱਛਾ ਇੱਕ। ਤੇ ਆਹ ਦੇਖੋ, ਤੇ ਆਹ ਹੈ ਜੀ ਬਾਜ਼ਾਰ ਨੰਬਰ ਦੋ। ਤੇ ਸਾਰੇ ਇੱਥੇ ਐਕਟੀਵਿਟੀਆਂ ਵੀ ਨੇ ਬੱਚਿਆਂ ਵਾਸਤੇ, ਸਾਰਾ ਲੱਗਿਆ ਹੋਇਆ ਹੈਗਾ ਜਿਹੜਾ ਤੁਸੀਂ ਦੇਖ ਰਹੇ ਹੋਗੇ ਚੰਡੋਲ। ਤੇ ਇੱਧਰ ਬਾਬਾ ਜੀ ਦੀ ਛਟੀ ਕੱਢ ਰਹੇ ਨੇਗੇ, ਅਹ ਤੁਸੀਂ ਦੇਖੋ। ਤੇ ਜੇ ਆਪਾਂ ਗੱਲ ਕਰੀਏ ਤੇ ਗਰਮੀ ਦੇ ਬਾਵਜੂਦ ਵੀ ਬਹੁਤ ਜ਼ਿਆਦਾ ਜਿਹੜੇ ਅ, ਸੰਗਤ ਆ ਗਈ ਇੱਥੇ ਦਰਸ਼ਨ ਕਰਨ ਆਉਂਦੇ ਨੇਗੇ ਬਾਬਾ ਜੀ ਦੇ। ਤੇ ਦੇਖੋ ਜੇ ਆਪਾਂ ਗੱਲ ਕਰੀਏ ਤਾਂ ਆ ਵੀ ਦੇਖੋ ਕਿੰਨੇ ਸੋਹਣੀਆਂ ਸੋਹਣੀਆਂ ਚੀਜ਼ਾਂ ਨੇਗੀਆਂ।
ਤੇ ਇੱਧਰ ਆ ਗਿਆ ਜੀ ਬਾਜ਼ਾਰ ਨੰਬਰ ਤਿੰਨ, ਤੁਸੀਂ ਦੇਖ ਸਕਦੇ ਹੋਗੇ। ਇਹ ਆਪਾਂ ਹੁਣ ਤੀਜੇ ਬਾਜ਼ਾਰ ਦੇ ਵਿੱਚ ਐਂਟਰ ਹੋ ਗਏ। ਦੇਖੋ ਬਾਜ਼ਾਰਾਂ ਦੇ ਵਿੱਚ ਵੀ ਜਿਹੜੀਆਂ ਰੌਣਕਾਂ ਨੇਗੀਆਂ, ਉਹ ਪੂਰੀਆਂ ਰੌਣਕਾਂ ਨੇਗੀਆਂ ਬਾਜ਼ਾਰਾਂ ਦੇ ਵਿੱਚ ਵੀ। ਇੱਧਰ ਵੀ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ, ਬੱਚਿਆਂ ਦਾ ਸਮਾਨ ਵੀ ਪੂਰਾ ਵਧੀਆ ਸਾਰਾ। ਇੱਧਰ ਰੋਡ ਦੇ ਉੱਤੇ ਵੀ ਜਿਹੜੀਆਂ ਦੁਕਾਨਾਂ ਨੇਗੀਆਂ ਲੱਗੀਆਂ ਹੋਈਆਂ ਨੇਗੀਆਂ, ਕਿਉਂਕਿ ਰੋਡ ਵੀ ਸਾਰਾ ਕਵਰ ਕੀਤਾ ਹੋਇਆ ਹੈਗਾ। ਇੱਧਰ ਦੀ ਬੱਸਾਂ ਬੁੱਸਾਂ ਅੱਜ ਬੰਦ ਨੇਗੀਆਂ। ਤੇ ਇੱਧਰ ਦੇਖੋ ਖਰੀਦੋ ਫਰੋਖਤ ਕਰ ਰਹੇ ਨੇ। ਦੇਖੋ ਕਾ ਕਾਫੀ ਲੰਮਾ ਹੁੰਦਾ ਜੀ ਮੇਲਾ ਇਹ, ਦੇਖੋ ਕਾਫੀ ਦੂਰ ਤੱਕ ਹੈਗਾ ਮੇਲਾ। ਤੇ ਚਲੋ ਹੁਣ ਆਪਾਂ ਵਾਪਸੀ ਚੱਲਦੇ ਆਂਗੇ। ਤੇ ਇੱਧਰ ਗਰਮ ਗਰਮ ਜਲੇਬੀਆਂ, ਕੁਲਫੀਆਂ ਲਾ ਲਓ। ਤੇ ਇੱਧਰ ਬਾਬਾ ਜੀ ਦੀ ਮਾੜੀ ਲਾ ਤੇ ਉੱਪਰ ਗੋਰਖ ਜੀ ਦਾ ਟੱਲਾ, ਗੁਰੂ ਗੋਰਖਨਾਥ ਜੀ ਦੀ ਜੈ ਹੋ।
ਦਾਨੀ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ
ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਦਿਓ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ ਸਾਰੇ।
ਸੇਵਾ ਦੇ ਵਿੱਚ ਹਿੱਸਾ ਪਾਓ ਜੀ। ਬਹੁਤੇ ਤੋਂ ਬਹੁਤਾ, ਥੋੜੇ ਤੋਂ ਥੋੜਾ ਦਾਨੀ ਵੀਰਾਂ ਨੂੰ ਬੇਨਤੀ ਹੈ
ਮੇਲੇ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਲੋਕ ਵੀ ਦੇਖਣ ਮੇਲੇ ਨੂੰ।
ਕਿ ਸੇਵਾ ਦੇ ਵਿੱਚ ਹਿੱਸਾ ਪਾਓ ਜੀ। ਦਰਬਾਰ ਦੇ ਵਿੱਚ ਪੱਥਰ ਮੇਲੇ ਤੋਂ ਬਾਅਦ ਲਗਾਇਆ ਜਾਣਾ ਜੀ।
ਤੇ ਚਲੋ ਹੁਣ ਮੇਲਾ ਖਤਮ ਹੋਣ ਵਾਲਾ ਹੀ ਆ, ਤੇ ਬਸ ਇੱਥੇ ਜਾ ਕੇ ਐਂਡ ਹੋ ਜਾਣਾਗਾ ਮੇਲੇ ਦਾ। ਤੇ ਆਜੋ ਆਪਾਂ ਚੱਲਦੇ ਆਂਗੇ ਹੁਣ ਪਿੰਡ ਨੂੰ। ਤੇ ਆਹ ਪਿੱਛੇ ਭਾਖੜਾ ਨਹਿਰ ਹੈਗੀ, ਇਹਦੇ ਉੱਪਰ ਹੀ ਜਿਹੜਾ ਮੇਲਾ ਭਰਦਾ ਗਾ। ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ, ਵਧੀਆ ਲੱਗੀ, ਚੰਗੀ ਲੱਗੀ ਤੇ ਜਰੂਰ ਦੱਸਿਓ। ਤੇ ਆਪਾਂ ਨੇ ਥੋੜ੍ਹਾ ਜਿਹਾ ਸਮਾਨ ਜਿਹਾ ਲਿਆ ਗਾ, ਤੇ ਉਸ ਤੋਂ ਬਾਅਦ ਹੁਣ ਆਪਾਂ ਚੱਲਦੇ ਆਂਗੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੇ, ਤਾਂ ਜੋ ਹੋਰ ਵੀ ਗੁੱਗਾ ਪੀਰ ਜੀ ਦਾ ਤੁਹਾਡੀ ਕਿਰਪਾ ਜਿਹੜੀ ਬਣੀ ਰਹੇ। ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰਕੇ ਦੱਸੋ ਕੀ ਚੰਗਾ ਕੀ ਮਾੜਾ। ਤੇ ਚੰਗਾ ਵੀਰੇ, ਇਹੋ ਜਿਹੇ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਓਕੇ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।